ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੋਕਾਂ ਨਾਲ ਕੀਤੇ ਗਏ ਸਮੂਹ ਵਾਅਦੇ ਲਗਾਤਾਰ ਕੀਤੇ ਜਾ ਰਹੇ ਹਨ ਪੂਰੇ। ਇਸੇ ਲੜੀ ਤਹਿਤ ਜੀਐਸਟੀ ਵਿੱਚ ਆਉਣ ਤੋਂ ਬਾਅਦ ਮੋਟਰਾਂ ਅਤੇ ਵਹੀਕਲ ਅਤੇ ਟੂ ਵੀਲਰ ਹੋਏ ਸਸਤੇ। ਜੋ ਵਾਅਦੇ ਕੀਤੇ ਗਏ ਸੀ, ਉਹ ਪੂਰੇ, ਬੋਲੇ ਸਾਬਕਾ ਮੰਤਰੀ ਸੁਰਜੀਤ ਜਿਆਣੀ।
ਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਜੀਐਸਟੀ ਨੂੰ ਲੈ ਕੇ ਜਿਹੜੇ ਅੱਜ ਐਲਾਨ ਕੀਤੇ ਜਾ ਰਹੇ ਨੇ?
ਦੇਖੋ, ਮ- ਸਾਡੇ ਰਾਏ ਸਾਹਿਬ ਨੇ ਬੜੇ ਵਿਸਥਾਰ ਨਾਲ ਇੱਕ ਇੱਕ ਪੁਆਇੰਟ ਤੇ ਤੁਹਾਨੂੰ ਉਹ ਗੱਲ ਕਰਤੀ। ਇਹਦੇ ਨਾਲ ਸਾਰਿਆਂ ਨੂੰ, ਵਪਾਰੀਆਂ ਨੂੰ, ਕਿਸਾਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋਇਆ ਤੇ ਸਾਰਿਆਂ ਦੇ ਵਿੱਚ ਇਸ ਇਸ ਚੀਜ਼ ਦੀ ਖੁਸ਼ੀ ਦੀ ਲਹਿਰ ਵੀ ਹੈ। ਲੋਕਾਂ ਨੇ ਆਪਦੀ ਗੱਡੀਆਂ, ਮੋਟਰਸਾਈਕਲ ਬੜੇ ਖਰੀਦੇ ਨੇ ਤੇ ਮੋਦੀ ਸਾਹਿਬ ਨੇ ਜਿਹੜਾ ਵਾਅਦਾ ਕੀਤਾ, ਕੋਈ ਵੀ ਵਾਅਦਾ ਕੀਤਾ, ਉਹ ਪੂਰਾ ਕੀਤਾ ਹੈ। ਤੇ ਡਿਟੇਲ ਜਿਹੜੀ ਹੈ ਪੂਰੀ ਤੁਹਾਨੂੰ ਰਾਏ ਸਾਹਿਬ ਨੇ ਦੱਸ ਦਿੱਤੀ।
ਸਰ, ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦੀ ਬੀਜੇਪੀ ਦੀ ਤਿਆਰੀ ਹੈ? ਕੀ ਆਉਣ ਵਾਲੇ ਸਮੇਂ ਦੇ ਅੰਦਰ ਅਕਾਲੀ ਭਾਜਪਾ ਦੇ ਨਾਲ ਜ- ਗੱਠਜੋੜ ਦੇਖਣ ਨੂੰ ਮਿਲ ਸਕਦਾ?
ਦੇਖੋ, ਗੱਲ ਕੀ ਹੈ ਕਿ ਪਾਰਟੀ ਕੋਈ ਵੀ ਇਲੈਕਸ਼ਨਾਂ ਦੀ ਤਿਆਰੀ ਹਰ ਦਿਨ, ਹਰ ਰਾਤ ਚੌਵੀ ਘੰਟੇ ਕਰਦੇ ਆ। ਸਾਡਾ ਕੰਮ ਹੀ ਇਲੈਕਸ਼ਨਾਂ ਦੀ ਤਿਆਰੀ ਦਾ ਹੀ ਰਹਿੰਦਾ ਹੈ ਔਰ ਇਸ ਕਰਕੇ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ। ਔਰ ਜਿਹੜੀ ਤੁਸੀਂ ਕਹਿੰਦੇ ਹੋ ਤਾਲਮੇਲ ਦੀ ਗੱਲ ਜਾਂ ਅਕਾਲੀ ਦਲ ਨਾਲ ਅਲਾਇੰਸ ਦੀ ਗੱਲ, ਇਹ ਸਾਡੇ ਲੈਵਲ ਦੀ ਗੱਲ ਨਹੀਂ ਹੈ। ਇਹ ਉੱਪਰ ਸਾਡੀ ਹਾਈ ਕਮਾਨ ਨੇ ਕਰਨਾ ਹੈ ਔਰ ਜੋ ਹਾਈ ਕਮਾਨ ਦਾ ਫੈਸਲਾ ਹੁੰਦਾ ਹੈ, ਉਹ ਸਾਨੂੰ ਮੰਨਣੇ ਹੁੰਦਾ ਹੈ। ਅੱਜ ਤੱਕ ਤਾਂ ਸਹੀ ਹਾਈ ਕਮਾਨ ਦਾ ਹੀ ਫੈਸਲਾ ਹੈ ਕਿ ਆਪਾਂ ਕੱਲ੍ਹ ਦੇ ਇਲੈਕਸ਼ਨ ਲੜਨਾ ਔਰ ਅਸੀਂ ਇੱਕ ਸੌ ਸਤਾਰਾਂ ਇੱਕ ਸੌ ਸਤਾਰਾਂ ਸੀਟਾਂ ਦੀ ਤਿਆਰੀ ਕਰ ਰਹੇ ਹਾਂ।
ਤੁਸੀਂ ਹਮੇਸ਼ਾ ਵਕਾਲਤ ਕਰਦੇ ਹੋ ਅਕਾਲੀ ਭਾਜਪਾ।
ਕੀ ਹੋਣਾ ਚਾਹੀਦਾ ਜੀ?
ਦੇਖੋ, ਮੈਂ ਨਹੀਂ, ਜੋ ਸਾਡੀ ਪਾਰਟੀ ਆਦੇਸ਼ ਕਰਦੀ ਹੈ ਉਹ ਮੈਂ ਇਹ ਕਹਿੰਦਾ ਕਿ ਅੱਜ ਪੰਜਾਬ ਦੇ ਲੋਕਾਂ ਦੀ ਭਾਵਨਾ ਜਿਹੜੀ, ਅੱਜ ਗਲੀ ਗਲੀ, ਮੁਹੱਲੇ ਕੁੱਚੇ ਲੋਕ ਅੱਜ ਅ, ਮਤਲਬ ਦੁਖੀ ਨੇ, ਕਾਂਗਰਸ ਤੋਂ ਦੁਖੀ ਨੇ, ਆਮ ਆਦਮੀ ਪਾਰਟੀ ਤੋਂ ਦੁਖੀ ਨੇ। ਲੋਕ ਡਰਦੇ ਨੇ ਕਦੇ ਇਹਨਾਂ ਚੋਂ ਦੁਬਾਰਾ ਇਹ ਨਾ ਆ ਜਾਣ। ਲੋਕ ਡਰਦੇ ਨੇ ਵੀ ਅ- ਅਕਾਲੀ ਦਲ ਔਰ ਬੀਜੇਪੀ ਇਕੱਠੇ ਹੋ ਜੇ, ਸਰਕਾਰ ਆ ਜੇ, ਪੰਜਾਬ ਬਚ ਜੇ। ਇਹ ਲੋਕਾਂ ਦੀ ਭਾਵਨਾ ਹੈ। ਸਾਨੂੰ ਤਾਂ ਜੋ ਫੈਸਲਾ ਉੱਤੋਂ ਆਣਾ, ਅਸੀਂ ਉਹ ਮੰਨਣਾ। ਅੱਜ ਤੁਸੀਂ ਗਲੀ ਮੁਹੱਲੇ ਕੁੱਚੇ ਕਿੱਥੇ ਪੁੱਛੋਗੇ, ਕਿਸਾਨ ਨੂੰ ਪੁੱਛੋਗੇ ਤਾਂ ਉਹ ਕਹੂਗਾ ਜੀ ਵਾਸਤਾ ਰੱਬ ਦਾ, ਆਮ ਆਦਮੀ ਪਾਰਟੀ ਨਾ ਆ ਜੇ, ਕਾਂਗਰਸ ਨਾ ਆ ਜੇ, ਪੰਜਾਬ ਨੂੰ ਬੜਾ ਨੁਕਸਾਨ ਹੋ ਚੁੱਕਿਆ ਹੈ।
ਤੁਹਾਡਾ ਜਿਹੜਾ
ਪੰਜਾਬ ਦਾ ਫਾਇਦਾ ਮੋਦੀ ਤੇ ਇਹ ਇਕੱਠੇ ਹੋ ਜਾਣ ਅਕਾਲੀ ਬੀਜੇਪੀ ਤਾਂ ਅੱਜ ਸਰਕਾਰ ਬਣ ਗਈ। ਲੋਕੀ ਕਹਿੰਦੇ ਅੱਜ ਬਾਨਵੇਂ ਸੀਟਾਂ ਜਿਹੜੀਆਂ ਇਹਨਾਂ ਨੂੰ ਦਿੱਤੀ ਸੀ ਤੇ ਬਾਨਵੇਂ ਤੋਂ ਵੀ ਜ਼ਿਆਦਾ ਸੌ ਸੀਟ ਪਾਰ ਵੀ ਅੱਜ ਅਕਾਲੀ ਬੀਜੇਪੀ ਇਕੱਠੇ ਹੋ ਜਾਣ, ਲੋਕਾਂ ਦੀ ਭਾਵਨਾ। ਸਾਨੂੰ ਜੋ ਤੋਂ ਆਦੇਸ਼ ਹੋਣਾ ਸੀ ਉਹ ਉਹਦੇ ਫਾਲੋ ਕਰਨਾ।
ਸੰਗਠਨ ਦੇ ਵਿੱਚ ਜਾਂ ਹਾਈ ਕਮਾਨ ਦੇ ਕੋਲ ਤੁਹਾਡੇ ਵੱਲੋਂ ਇਹ ਵਿਚਾਰ ਜਿਹੜਾ ਤੁਹਾਡਾ ਰੱਖਿਆ ਜਾਏਗਾ?
ਸੀਟਾਂ ਨਹੀਂ ਅਕਾਲੀ ਭਾਜਪਾ ਸੀ।
ਕਿੰਨੀਆਂ ਸੀਟਾਂ, ਜੇ ਗੱਠਜੋੜ ਹੋ ਜਾਂਦਾ ਤਾਂ ਕਿੰਨੀਆਂ ਸੀਟਾਂ?
ਦੇਖੋ, ਗੱਲ ਸੁਣੋ, ਗੱਠ ਜੋੜ ਕਰਨਾ ਨਾ ਕਰਨਾ, ਅਸੀਂ ਪਾਰਟੀ ਦੇ ਸੱਚੇ ਸਿਪਾਹੀ ਹਾਂ। ਸਾਨੂੰ ਜਿੱਥੇ ਪਾਰਟੀ ਖੜੀ ਕਰਦੀ ਹੈ, ਅਨੁਸ਼ਾਸਨ ਪਾਰਟੀ ਹੈ ਸਾਡੀ, ਅਨੁਸ਼ਾਸਨ ਵਾਲੀ ਹੈ, ਅਸੀਂ ਉਹ ਮੰਨਦੇ ਹਾਂ। ਅਸੀਂ ਤੁਹਾਨੂੰ ਮੈਂ ਜਿਹੜੀ ਗੱਲ ਕਹਿ ਰਿਹਾ, ਲੋਕਾਂ ਦੀ ਭਾਵਨਾ, ਉਹ ਲੋਕਾਂ ਦੀ ਭਾਵਨਾ, ਡਰਦੇ ਹੋਏ ਲੋਕਾਂ ਦੀ ਭਾਵਨਾ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਨਾ ਆ ਜੇ, ਪੰਜਾਬ ਨੇ ਬੜਾ ਸੰਤਾਪ ਹੋ ਗਿਆ ਹੈ, ਲੋਕ ਕਹਿੰਦੇ।
ਨਹੀਂ, ਜੇ ਸਰ, ਜੇ-
ਤੇ ਲੋਕਾਂ ਦੀ ਜਿਹੜੀ ਭਾਵਨਾਵਾਂ ਨੇ, ਉਹ ਉੱਪਰ ਕਿਵੇਂ ਪਹੁੰਚਣਗੀਆਂ?
ਕਿੰਨੀ- ਕਿੰਨੀ ਸੀਟਾਂ ਤੁਸੀਂ ਮੰਨਦੇ ਹੋ? ਜੇ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਕਿੰਨੀਆਂ ਸੀਟਾਂ ਜਿਹੜੀਆਂ?
ਜੇ ਅਗਰ ਅਲਾਇੰਸ ਕਰਦੇ ਹੈ ਤਾਂ ਸੀਟਾਂ ਦੀ ਗੱਲ ਨਹੀਂ ਹੋਣੀ ਚਾਹੀਦੀ ਹੈ, ਸਰਕਾਰ ਦੀ ਗੱਲ ਹੋਣੀ ਚਾਹੀਦੀ ਹੈ। ਜਿਹੜੀ ਸੀਟ ਜਿਹੜੀ ਪਾਰਟੀ ਜਿੱਥੇ ਜਿੱਤੇ, ਉਹਨੂੰ ਫੈਸਲਾ ਹੋਣਾ ਚਾਹੀਦਾ ਹੈ।
ਕੀ ਸੌ ਸੌ ਸੀਟਾਂ?
ਮੰਨ ਸਕਦੇ ਹੋ?
ਦੇਖੋ, ਗੱਲ ਨਹੀਂ, ਇੱਕ ਗੱਲ ਨਹੀਂ ਸੁਣਦੇ ਤੁਸੀਂ। ਮੈਂ ਕਹਿੰਦਾ ਕਈ ਸੀਟਾਂ ਹੈਗੀਆਂ ਨੇ, ਚਲੋ ਇਹ ਤਾਂ ਕ- ਫੈਸਲਾ ਤਾਂ ਪਾਰਟੀ ਨੇ ਕਰਨਾ ਨਾ। ਹੁਣ ਮੇਰੀ ਪਰਸਨਲ ਰਾਏ ਤੁਸੀਂ ਪੁੱਛਦੇ ਹੋ ਤਾਂ ਮੇਰੇ ਕੋਲ ਕੋਈ ਰਾਏ ਲਵੇ ਤਾਂ ਕਈ ਇਹੋ ਜਿਹੀ ਸੀਟਾਂ ਨੇ ਅਕਾਲੀ ਦਲ ਜਿੱਤੇ ਹੀ ਨਹੀਂ, ਕਿ ਇਹ ਜਿਹੀ ਸੀਟਾਂ ਜਿਹੜੀ ਬੀਜੇਪੀ ਜਿੱਤੀ ਨਹੀਂ, ਤਾਂ ਉਹ ਸੀਟਾਂ ਲੈਣ ਦਾ ਫਾਇਦਾ? ਸੀਟਾਂ ਉਹ ਲਿਓ ਜਿੱਥੇ ਜਿਹੜਾ ਬੰਦਾ ਜਿੱਤ ਸਕਦਾ ਹੋਵੇ। ਅਸੀਂ ਸਰਕਾਰ ਬਣਾਉਣੀ ਹੋਵੇ ਤਾਂ ਫੈਸਲਾ ਇਸ ਤਰ੍ਹਾਂ ਲੈਣਾ ਪੈਣਾ।
ਠੀਕ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।